ਬੁੱਤ ਪੂਜ ਪੂਜ ਹਿੰਦੂ ਮੂਏ। ਗੁਰੂ ਸਾਹਿਬ ਨੇ ਆਖਿਆ ਵੀ ਬੁੱਤਾਂ ਦੀ ਪੂਜਾ ਕਰ ਕਰਕੇ ਸਾਡਾ ਹਿੰਦੂ ਵੀਰ ਜਿਹੜਾ ਹੈ ਨਾ, ਉਹ ਆਤਮਿਕ ਤੌਰ ਦੇ ਉੱਤੇ ਮਰਿਆ ਪਿਆ। ਹੁਣ ਸਾਡੇ 'ਚ ਸ਼ਾਇਦ ਹੀ ਇੱਥੇ ਕੋਈ ਹਿੰਦੂ ਵੀਰ ਬੈਠਾ ਹੋਵੇ, ਆਪਾਂ ਉਹਨਾਂ ਵੱਲ ਇਸ਼ਾਰਾ ਕਰਕੇ ਤੇ ਫਟਾਫਟ ਕਹਿ ਦਿਆਂਗੇ, ਵੇਖੋ ਜੀ, ਉਹਨਾਂ ਦੇ ਧਾਰਮਿਕ ਸਥਾਨ ਦੇ ਉੱਤੇ ਬੁੱਤ ਲੱਗੇ ਹੋਏ ਨੇ ਤੇ ਉਹ ਬੁੱਤਾਂ ਦੀ ਪੂਜਾ ਕਰਦੇ ਨੇ ਤੇ ਬੁੱਤਾਂ ਦੀ ਪੂਜਾ ਕਰ ਕਰਕੇ ਆਤਮਿਕ ਤੌਰ ਦੇ ਉੱਤੇ ਮਰੇ ਹੋਏ ਨੇ। ਅਸੀਂ ਬੜੀ ਛੇਤੀ ਕਹਿ ਦਿਆਂਗੇ। ਪਰ ਗੌਰ ਕਰਿਓ ਕਿ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲਾ ਜਿਹੜਾ, ਕੀ ਇਹ ਅੱਜ ਬੁੱਤਾਂ ਦੀ ਪੂਜਾ ਨਹੀਂ ਕਰਦਾ ਪਿਆ? ਮੜੀਆਂ, ਉਹ ਵੀ ਇੱਕ ਤਰ੍ਹਾਂ ਦਾ ਬੁੱਤ ਹੀ ਹੈ। ਤੁਸੀਂ ਵੇਖੋ, ਬੁੱਤ ਕੇਵਲ ਮਿੱਟੀ ਦਾ ਨਹੀਂ ਜੇ ਹੁੰਦਾ। ਠੀਕ ਹੈ, ਇੱਕ ਮਿੱਟੀ ਦਾ ਬੁੱਤ ਵੀ ਹੁੰਦਾ, ਪਰ ਕੇਵਲ ਮਿੱਟੀ ਦਾ ਨਹੀਂ ਹੁੰਦਾ। ਬੁੱਤ ਮਿੱਟੀ ਦਾ ਵੀ ਹੋ ਸਕਦਾ ਹੈ, ਬੁੱਤ ਪਲਾਸਟਿਕ ਦਾ ਵੀ ਹੋ ਸਕਦਾ, ਬੁੱਤ ਕਾਗਜ਼ ਦਾ ਵੀ ਹੋ ਸਕਦਾ ਹੈ, ਤੇ ਬੁੱਤ ਜਿਹੜਾ ਉਹ ਸ਼ੀਸ਼ੇ ਦਾ ਵੀ ਹੋ ਸਕਦਾ, ਲੋਹੇ ਦਾ ਵੀ ਹੋ ਸਕਦਾ, ਤੇ ਬੁੱਤ ਚੰਮ ਦਾ ਵੀ ਹੋ ਸਕਦਾ। ਆ ਜਿਹੜੇ ਪਖੰਡੀ ਸਾਧ ਤੁਰੇ ਫਿਰਦੇ ਨੇ, ਚੰਮ ਵਾਲੇ ਬੁੱਤ ਨੇ। ਬੁੱਤ ਤੇ ਬਹੁਤ ਨੇ। ਜਿਸ ਤਰ੍ਹਾਂ ਬੁੱਤਾਂ ਦੀ ਪੂਜਾ ਕਿਸੇ ਸਮੇਂ ਹਿੰਦੂ ਵੀਰ ਕਰਦੇ ਸੀਗੇ, ਤੇ ਗੁਰੂ ਸਾਹਿਬ ਨੇ ਬਾਣੀ 'ਚ ਇਹ ਗੱਲ ਆਖੀ ਸੀ, ਨਾ ਪਾਥਰ ਬੋਲੇ, ਪੜ੍ਹਿਓ ਜਰਾ, ਨਾ ਪਾਥਰ ਬੋਲੇ ਨਾ ਕਿਛ ਦੇ। ਪੱਥਰ ਬੋਲਦਾ ਵੀ ਨਹੀਂ ਤੇ ਕੁਝ ਦੇ ਵੀ ਨਹੀਂ ਸਕਦਾ। ਅੱਛਾ, ਸਾਡੇ ਘਰ ਦੇ ਵਿੱਚ ਜਿਹੜੀ ਤਸਵੀਰ ਲਾਈ ਹੈ ਆਪਾਂ, ਉਹ ਕੁਝ ਬੋਲ ਸਕਦੀ ਹੈ ਤੇ ਕੁਝ ਦੇ ਸਕਦੀ ਹੈ? ਵੈਸੇ ਇੱਕ ਗੱਲ ਦਾ ਫੈਸਲਾ ਆਪਾਂ ਕਰੀਏ, ਸਾਡਾ ਗੁਰੂ ਹੈ ਕੌਣ? ਮਾਫ ਕਰਿਓ, ਨਾਅਰੇ ਬੜੇ ਮਾਰੇ ਅਸੀਂ। ਕਦੀ ਨਾਅਰਾ ਅਸੀਂ ਮਾਰਿਆ 300 ਸਾਲ ਗੁਰੂ ਦੇ ਨਾਲ, ਹੁਣ ਨਾਅਰਾ ਮਾਰਿਆ 350 ਸਾਲ ਗੁਰੂ ਦੇ ਨਾਲ। ਨਾਅਰੇ ਬਹੁਤ ਮਾਰੇ ਨੇ, ਪਰ ਅੱਜ ਤੱਕ ਗੁਰੂ ਨੂੰ ਪਛਾਣ ਨਹੀਂ ਸਕੇ ਆਪਾਂ। ਅੱਜ ਵੀ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲਾ ਕਿਸੇ ਤਸਵੀਰ ਦੇ ਵਿੱਚੋਂ ਆਪਣੇ ਗੁਰੂ ਨੂੰ ਲੱਭਦਾ ਫਿਰਦਾ ਜੇ, ਕਿਸੇ ਮੂਰਤੀ ਦੇ ਵਿੱਚੋਂ ਆਪਣੇ ਗੁਰੂ ਨੂੰ ਲੱਭਦਾ ਫਿਰਦਾ। ਹੁਣ ਤੇ ਚਾਈਨਾ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਵੀ ਸਿੱਖ ਜਿਹੜਾ ਅੱਜ ਕੱਲ੍ਹ ਬੁੱਤਾਂ ਦੇ ਵਿੱਚੋਂ ਗੁਰੂ ਨੂੰ ਲੱਭ ਰਿਹਾ। ਹੁਣ ਗੁਰੂ ਨਾਨਕ ਸਾਹਿਬ ਦੀਆਂ ਮੂਰਤੀਆਂ ਚਾਈਨਾ ਤੋਂ ਬਣ ਕੇ ਆਉਣ ਲੱਗ ਪਈਆਂ ਨੇ। ਹਾਲਾਤ ਵੇਖ ਲਓ ਤੁਸੀਂ, ਚਾਈਨਾ ਤੋਂ ਬਣ ਕੇ ਆਉਣ ਲੱਗ ਪਈਆਂ। ਵੈਸੇ ਸਾਡਾ ਗੁਰੂ ਹੈ ਕੌਣ? ਆਪਾਂ ਤਾਂ ਨਿੱਤ ਪੜ੍ਹਦੇ ਹਾਂ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਵੀ ਸਾਡਾ ਗੁਰੂ ਤੇ ਬਾਣੀ ਗੁਰੂ ਹੈ, ਅਸੀਂ ਤੇ ਸ਼ਬਦ ਨੂੰ ਗੁਰੂ ਮੰਨਦੇ ਹਾਂ। ਜੇ ਤੁਹਾਨੂੰ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਿਤੇ ਇੱਕ ਪੰਕਤੀ ਵੀ ਮਿਲ ਜਾਵੇ ਜਿੱਥੇ ਕਿਸੇ ਫੋਟੋ ਨੂੰ, ਕਿਸੇ ਤਸਵੀਰ ਨੂੰ, ਕਿਸੇ ਮੂਰਤੀ ਨੂੰ ਗੁਰੂ ਕਿਹਾ ਹੋਵੇ, ਤਾਂ ਮੈਨੂੰ ਜ਼ਰੂਰ ਵਿਖਾ ਦਿਓ। ਮੈਨੂੰ ਅੱਜ ਤੱਕ ਨਹੀਂ ਲੱਭੀ, ਮੈਨੂੰ ਅੱਜ ਤੱਕ ਕੋਈ ਪੰਕਤੀ ਨਹੀਂ ਲੱਭੀ। ਹਾਂ, ਭਾਈ ਗੁਰਦਾਸ ਜੀ ਨੇ ਇਹ ਗੱਲ ਆਖੀ ਹੈ, ਗੁਰ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟੀ ਆਇਆ। ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੀ ਹੈ। ਵੇਖੋ, ਜਿਹੜੀ ਤਸਵੀਰ ਆਪਾਂ ਆਪਣੇ ਘਰ ਦੇ ਵਿੱਚ ਲਾਈ ਹੈ ਨਾ, ਤੇ ਅਸੀਂ ਉਹਨੂੰ ਕਹਿ ਰਹੇ ਹਾਂ ਵੀ ਗੁਰੂ ਦੀ ਤਸਵੀਰ ਹੈ। ਵੈਸੇ ਤੁਹਾਨੂੰ ਇੱਕ ਸਵਾਲ ਪੁੱਛਦਾ ਪਹਿਲਾਂ ਮੈਂ, ਕੀ ਕਿਸੇ ਬੰਦੇ ਦੀ ਇੰਨੀ ਔਕਾਤ ਹੈ ਕਿ ਉਹ ਰੱਬ ਨੂੰ ਤਿਆਰ ਕਰ ਲਵੇ, ਰੱਬ ਨੂੰ ਬਣਾ ਲਵੇ? ਦੱਸਿਓ ਜੀ ਜਰਾ, ਕਿ ਕਿਸੇ ਬੰਦੇ ਦੀ ਇੰਨੀ ਔਕਾਤ ਹੈ? ਆਮ ਇੱਕ ਮੂਰਤੀ ਘਾੜਾ, ਬੁੱਤ ਘਾੜਾ ਜਿਹੜਾ, ਉਹ ਹੀ ਕਹਿੰਦਾ ਨਾ, ਇਹ ਭਗਵਾਨ ਕੀ ਮੂਰਤੀ ਮੈਨੇ ਬਣਾਈ। ਹੁਣ ਕਿਸੇ ਬੰਦੇ ਦੇ ਅੰਦਰ ਇੰਨੀ ਤਾਕਤ ਨਹੀਂ ਨਾ। ਅੱਛਾ, ਇੱਕ ਗੱਲ ਹੋਰ, ਰੱਬ ਨੇ ਸਾਨੂੰ ਬਣਾਇਆ ਜਾਂ ਅਸੀਂ ਰੱਬ ਨੂੰ ਬਣਾਵਾਂਗੇ? ਸਵਾਲ ਹੈ ਜੀ, ਰੱਬ ਨੇ ਸਾਨੂੰ ਬਣਾਇਆ ਜਾਂ ਅਸੀਂ ਰੱਬ ਨੂੰ ਬਣਾਵਾਂਗੇ? ਰੱਬ ਨੇ ਸਾਨੂੰ ਬਣਾਇਆ, ਅਸੀਂ ਰੱਬ ਨਹੀਂ ਬਣਾ ਸਕਦੇ। ਜੇ ਰੱਬ ਅਸੀਂ ਨਹੀਂ ਬਣਾ ਸਕਦੇ ਤੇ ਗੁਰੂ ਬਣਾ ਸਕਦੇ ਹਾਂ ਆਪਾਂ? ਸੋਚਿਓ ਜਰਾ, ਗੁਰੂ ਬਣਾ ਸਕਦੇ ਹਾਂ? ਕੀ ਬੰਦੇ ਦੀ ਇੰਨੀ ਔਕਾਤ ਹੈ ਕਿ ਉਹ ਗੁਰੂ ਬਣਾ ਦੇਵੇ? ਪਹਿਲੀ ਵਾਰੀ shobha singh ਨੇ ਤਸਵੀਰ ਬਣਾਈ ਸੀ ਗੁਰੂ ਨਾਨਕ ਸਾਹਿਬ ਦੀ। ਕੀ shobha singh ਦੀ ਇੰਨੀ ਔਕਾਤ ਹੈ ਕਿ ਉਹ ਗੁਰੂ ਨਾਨਕ ਨੂੰ ਤਿਆਰ ਕਰ ਲਵੇ? ਮਾਫ ਕਰਿਓ, ਗੁਰੂ ਨਾਨਕ ਨੂੰ ਕੋਈ ਬੰਦਾ ਤਿਆਰ ਨਹੀਂ ਜੇ ਕਰ ਸਕਦਾ। ਗੁਰੂ ਨਾਨਕ ਨੂੰ ਤਿਆਰ ਕਰਨ ਵਾਲਾ ਕੇਵਲ ਅਕਾਲ ਪੁਰਖ ਹੈ। ਗੁਰੂ ਨਾਨਕ ਨੂੰ ਤਿਆਰ ਕਰਨ ਵਾਲਾ ਕੌਣ ਹੈ ਜੀ? ਕੇਵਲ ਅਕਾਲ ਪੁਰਖ ਹੈ। ਤੇ ਗੁਰੂ ਨਾਨਕ ਨਾਮ ਹੀ ਬਾਣੀ ਦਾ ਹੈ, ਗੁਰੂ ਨਾਨਕ ਨਾਮ ਹੀ ਬਾਣੀ ਦਾ। ਜੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ ਤੇ ਕਿੱਥੋਂ ਕਰਾਂਗੇ ਆਪਾਂ? ਜਪਜੀ ਸਾਹਿਬ ਦੀ ਬਾਣੀ ਦੇ ਵਿੱਚੋਂ ਗੁਰੂ ਨਾਨਕ ਦੇ ਦਰਸ਼ਨ ਹੋਣੇ ਨੇ, ਆਸਾ ਕੀ ਵਾਰ ਦੀ ਬਾਣੀ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਹੋਣੇ ਨੇ। ਜੇ ਕਿਸੇ ਨੇ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਕਰਨੇ ਨੇ ਤੇ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚੋਂ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਹੋਣੇ ਨੇ। ਜੇ ਕਿਸੇ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ ਤੇ ਦਰਸ਼ਨ ਇਹਨਾਂ ਸ਼ਲੋਕਾਂ ਦੇ ਵਿੱਚੋਂ ਹੋਣੇ ਸੀ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜੇ ਬਿਦ ਜਲ ਕੋ ਮੀਨ। ਗੁਰੂ ਦੇ ਦਰਸ਼ਨ ਤੇ ਆਪਾਂ ਇੱਥੋਂ ਕਰਨੇ ਸੀ, ਪਰ ਮਾਫ ਕਰਿਓ, ਬਿਜ਼ਨਸ ਚੱਲ ਪਿਆ, ਬਿਜ਼ਨਸ ਚੱਲ ਪਿਆ। shobha singh ਨੇ ਪਹਿਲੀ ਤਸਵੀਰ ਬਣਾਈ, ਲੋਕਾਂ ਨੇ ਬਹੁਤ ਖਰੀਦੀ। ਵੈਸੇ ਇੱਕ ਬੇਨਤੀ ਕਰਨ ਲੱਗਾ ਤੁਹਾਨੂੰ, ਤੁਸੀਂ ਝਾਤ ਮਾਰ ਕੇ ਵੇਖਿਓ, ਆਪਣੇ ਘਰਾਂ 'ਚ ਵੀ ਵੇਖਿਓ ਤੇ ਦੂਜਿਆਂ ਦੇ ਘਰਾਂ 'ਚ ਵੀ ਵੇਖਿਓ ਜਰਾ ਕੁ। ਜੇ ਆਪਾਂ 1000 ਬੰਦਾ ਘਲਾਰ ਲਈਏ ਨਾ ਇੱਕ ਥਾਂ ਦੇ ਉੱਤੇ ਤੇ ਉਹਨਾਂ ਨੂੰ ਪੁੱਛੀਏ ਵੀ ਤੁਹਾਡੇ ਕੋਲ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀਆਂ ਸਟੀਕਾਂ ਹੈਗੀਆਂ, ਸਟੀਕਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਕੀਤੇ ਹੁੰਦੇ ਨੇ, ਤੁਸੀਂ ਗਿਣਤੀ ਕਰਕੇ ਵੇਖਿਓ, ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਦੇ ਕੋਲ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕੋਈ ਸਟੀਕ ਨਿਕਲ ਆਵੇ, ਕਿਤੇ ਜਪਜੀ ਸਾਹਿਬ ਦੀ ਬਾਣੀ ਦੀ ਕੋਈ ਸਟੀਕ ਨਿਕਲ ਆਵੇ, ਕੋਈ ਆਸਾ ਕੀ ਵਾਰ ਦੀ ਬਾਣੀ ਦੀ ਕੋਈ ਸਟੀਕ ਨਿਕਲ ਆਵੇ। ਬਹੁਤ ਘੱਟ ਲੋਕ ਹੋਣਗੇ, ਬਹੁਤ ਹੀ ਜ਼ਿਆਦਾ ਘੱਟ, ਕੋਈ 1-2% ਕਹਿ ਸਕਦੇ ਹਾਂ ਆਪਾਂ। ਪਰ ਜੇ ਤੁਸੀਂ ਉਹਨਾਂ ਨੂੰ ਪੁੱਛੋ ਨਾ ਵੀ ਤਸਵੀਰ ਕਿਹਦੇ ਕਿਹਦੇ ਘਰ ਦੇ ਵਿੱਚ, ਤਕਰੀਬਨ ਤਕਰੀਬਨ ਸਾਰਿਆਂ ਦੇ ਘਰਾਂ ਦੇ ਵਿੱਚ ਹੀ ਹੋਵੇਗੀ, ਸਾਰਿਆਂ ਦੇ ਘਰਾਂ ਦੇ ਵਿੱਚ। ਸਾਨੂੰ ਸ਼ਬਦ ਗੁਰੂ ਨਾਲ ਜੋੜਿਆ ਸੀ, ਮਾਫ ਕਰਿਓ, ਅਸੀਂ ਗੁਰੂ ਦੀ ਸਿੱਖਿਆ ਨੂੰ ਨਾ ਮੰਨਦਿਆਂ ਹੋਇਆਂ ਸ਼ਬਦ ਗੁਰੂ ਤੋਂ ਦੂਰ ਜਾ ਕੇ ਤਸਵੀਰਾਂ ਵਾਲੇ ਪਾਸੇ ਨੂੰ ਤੁਰ ਪਏ ਅੱਜ।
ਆ ਸਾਨੂੰ ਇਹ ਚੇਤੇ ਹੈ ਕਿ ਤਸਵੀਰ ਦੇ ਅੱਗੇ ਅਗਰਬੱਤੀ ਜਗਾਉਣੀ ਹੈ। ਆ ਸਾਨੂੰ ਇਹ ਚੇਤੇ ਹੈ ਕਿ ਤਸਵੀਰ ਦੇ ਅੱਗੇ ਜੋਤ ਬਾਲਣੀ ਹੈ। ਮਾਫ ਕਰਿਓ, ਅੱਜ ਸਾਨੂੰ ਇਹ ਚੇਤੇ ਨਹੀਂ ਹੈ ਕਿ ਮੈਂ ਇਹਨਾਂ ਪੌੜੀਆਂ ਦੇ ਕਿਤੇ ਅਰਥ ਵੀ ਵਿਚਾਰਨੇ ਨੇ। ਮੁੰਦਾਂ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ। ਚੇਤੇ ਹੀ ਨਹੀਂ ਹੈ ਮੈਨੂੰ, ਚੇਤੇ ਹੀ ਨਹੀਂ ਹੈ ਕਿ ਮੈਂ ਇਹਨਾਂ ਸ਼ਬਦਾਂ ਨੂੰ ਕਿਤੇ ਵਿਚਾਰ ਲਵਾਂ। ਪਾਂਡੇ ਤੁਮਰਾ ਰਾਮਚੰਦ ਸੋ ਵੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਹਿੰਦੂ ਅੰਨਾ ਤੁਰਕੂ ਕਾਣਾ, ਦੋਵਾਂ ਤੇ ਗਿਆਨੀ ਸਿਆਣਾ। ਕਿਤੇ ਇਹਨਾਂ ਸ਼ਬਦਾਂ ਨੂੰ ਵਿਚਾਰ ਲਈਏ, ਕਿਤੇ ਜਪਜੀ ਸਾਹਿਬ ਦੀ ਇਸ ਪੌੜੀ ਨੂੰ ਪੜ੍ਹੀਏ, ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੈ ਨਿਸ਼ਾਨ। ਕਿਤੇ ਇਹਨਾਂ ਪੌੜੀਆਂ ਨੂੰ ਵਿਚਾਰ ਲਈਏ। ਮਾਫ ਕਰਿਓ, ਸਾਡਾ ਸਾਰੇ ਦਾ ਸਾਰਾ ਜ਼ੋਰ ਧੂਫ ਤੇ ਅਗਰਬੱਤੀਆਂ ਵਾਲੇ ਪਾਸੇ ਨੂੰ ਰਹਿ ਗਿਆ ਵੀ ਫੋਟੋ ਲਾ ਲਓ, ਧੂਫ ਅਗਰਬੱਤੀਆਂ ਧੁਖਾਈ ਜਾਓ ਤੇ ਬਸ ਇਹੀ ਸਿੱਖੀ ਹੈ ਸ਼ਾਇਦ। ਮਾਫ ਕਰਿਓ, ਸਿੱਖੀ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਸਿੱਖੀ ਸਿੱਖਿਆ ਗੁਰ ਵਿਚਾਰ। ਜਦੋਂ ਜ਼ਿੰਦਗੀ ਦੇ ਵਿੱਚ ਗੁਰੂ ਦੀ ਵਿਚਾਰ ਨਜ਼ਰ ਆਵੇਗੀ ਨਾ, ਸਿੱਖੀ ਉੱਥੇ ਹੋਵੇਗੀ। ਤਸਵੀਰਾਂ ਦੇ ਵਿੱਚ ਸਿੱਖੀ ਨਹੀਂ। ਤੇ ਜਿਹੜੀ ਤਸਵੀਰ ਬਣਾਈ ਗਈ ਉਹ ਵੀ ਮੈਂ ਤੁਹਾਡੇ ਸਾਹਮਣੇ, ਮੈਂ ਪੱਲਿਓਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਪ੍ਰਮਾਣ ਰੱਖਾਂਗਾ। ਤੁਸੀਂ ਖੁਦ ਪੜਚੋਲ ਕਰਿਓ, ਮੇਰੇ ਤੇ ਯਕੀਨ ਬਿਲਕੁਲ ਨਾ ਕਰਿਓ। ਹੋ ਸਕਦਾ ਮੈਂ ਝੂਠ ਬੋਲਦਾ ਹੋਵਾਂ, ਹੋ ਸਕਦਾ ਜਿੰਨੀ ਕਥਾ ਕੀਤੀ ਹੈ ਮੈਂ ਸਾਰਾ ਝੂਠ ਹੀ ਬੋਲਿਆ ਹੋਵੇ। ਫੈਸਲਾ ਤੁਹਾਡੇ ਹੱਥ ਹੈ, ਖੁਦ ਫੈਸਲਾ ਕਰੋ। ਕਿਸੇ ਉੱਤੇ ਗੁਰਮਤ ਦੀ ਵਿਚਾਰ ਹੀ ਹੈ, ਕਿਸੇ ਉੱਤੇ ਕੋਈ ਗੱਲ ਥੋਪੀ ਨਹੀਂ ਜਾ ਸਕਦੀ। ਵਿਵੇਕ ਬੁੱਧੀ ਦੀ ਗੱਲ ਮੈਂ ਪਹਿਲਾਂ ਕੀਤੀ ਹੈ, ਖੁਦ ਵਿਵੇਕ ਬੁੱਧੀ ਦੀ ਵਰਤੋਂ ਕਰਦਿਆਂ ਇਹ ਡਿਸਾਈਡ ਕਰੋ ਕੀ ਸਹੀ ਹੈ ਕੀ ਗਲਤ ਹੈ। ਹੁਣ ਤਸਵੀਰ ਜਿਹੜੀ ਸਾਡੇ ਘਰਾਂ ਵਿੱਚ ਗੁਰੂ ਨਾਨਕ ਸਾਹਿਬ ਦੀ ਲੱਗੀ ਹੈ, ਧਿਆਨ 'ਚ ਲੈ ਕੇ ਆਓ ਜਰਾ ਆਪਣੇ। ਤੁਸੀਂ ਵੇਖਿਓ, ਸਿਰ ਉੱਤੇ ਮਾਲਾ ਪਾਈ ਹੋਈ ਹੈ ਨਾ ਤਸਵੀਰ ਦੇ ਵਿੱਚ। ਗੁਰੂ ਨਾਨਕ ਸਾਹਿਬ ਦੀ ਜਿਹੜੀ ਤਸਵੀਰ ਬਣਾਈ shobha singh ਨੇ, ਸਿਰ ਤੇ ਮਾਲਾ ਪਾਈ ਹੋਈ ਹੈ, ਗਲ 'ਚ ਵੀ ਮਾਲਾ ਪਾਈ ਹੋਈ ਹੈ, ਹੱਥ 'ਚ ਵੀ ਮਾਲਾ ਫੜਾਈ ਹੋਈ ਹੈ ਤੇ ਲਾਗੇ ਲੋਟਾ ਵੀ ਰੱਖਿਆ ਹੋਇਆ। ਇੱਧਰ ਦੋ ਚਾਰ ਫਰੂਟ ਵੀ ਰੱਖੇ, ਸੇਬ ਕੇਲੇ ਜਿਹੇ ਰੱਖੇ ਨਾਲ। ਹੁਣ ਉਹ ਤਸਵੀਰ ਨੂੰ ਆਪਣੇ ਦਿਮਾਗ 'ਚ ਰੱਖਿਓ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਸਵੱਟੀ ਦੇ ਉੱਤੇ ਆਪਾਂ ਲਾ ਕੇ ਵੇਖਣੀ ਹੈ। ਤੇ ਗੁਰੂ ਸਾਹਿਬ ਦੀ ਬਾਣੀ ਦਾ ਵਾਕ ਹੈ, ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ। ਜਿਹੜੀ ਝੂਠੀ ਗੱਲ ਹੋਵੇਗੀ ਨਾ, ਉਹ ਗੁਰਮਤਿ ਦੀ ਕਸਵੱਟੀ ਉੱਤੇ ਟਿਕਣੀ ਨਹੀਂ। ਇੱਥੇ ਕੇਵਲ ਸੱਚ ਟਿਕ ਸਕਦਾ, ਕਿਉਂਕਿ ਬਾਣੀ ਸੱਚ ਹੈ। ਹੁਣ ਗੌਰ ਕਰਿਓ, ਉਸ ਤਸਵੀਰ ਨੂੰ ਸਾਹਮਣੇ ਰੱਖੋ ਤੇ ਨਾਲ ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਕੋਲੋਂ ਹੀ ਜਵਾਬ ਲੈਂਦੇ ਹਾਂ ਵੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, 100 ਕੁ ਸਾਲ ਪਹਿਲਾਂ shobha singh ਨਾਮ ਦੇ ਬੰਦੇ ਨੇ ਇੱਕ ਤਸਵੀਰ ਬਣਾਈ ਤੇ ਕਹਿ ਦਿੱਤਾ ਵੀ ਇਹ ਤੁਹਾਡੀ ਤਸਵੀਰ ਹੈ, ਕੀ ਤੁਸੀਂ ਉਸ ਤਸਵੀਰ ਨਾਲ ਸਹਿਮਤ ਹੋ? ਗੁਰੂ ਨਾਨਕ ਸਾਹਿਬ ਕੋਲੋਂ ਹੀ ਪੁੱਛਦੇ ਹਾਂ। ਵੇਖੋ, ਇਸ ਤੋਂ ਵੱਡੀ ਗਵਾਹੀ ਹੋਰ ਸਾਨੂੰ ਕਿਤੋਂ ਨਹੀਂ ਮਿਲਣੀ। ਆਸਾ ਕੀ ਵਾਰ ਦੀ ਪਾਵਨ ਬਾਣੀ ਦਾ ਸ਼ਲੋਕ ਹੈ ਕਿ ਹੋਵੇਗਾ, ਅੱਜ ਫਿਰ ਦੁਹਰਾ ਲਈਏ, ਸਾਰੇ ਰਲ ਕੇ ਪੜ੍ਹਿਓ ਜਰਾ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਣ ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ। ਅੱਗੇ ਕੀ ਆਉਂਦਾ ਜੀ? ਗਲ ਮਾਲਾ।
ਗਲ ਮਾਲਾ, ਗਲੇ 'ਚ ਮਾਲਾ ਦਾ ਜ਼ਿਕਰ ਹੈ। ਹੁਣ ਇਹ ਸਾਰੇ ਕਰਮਕਾਂਡ ਗਿਣਾਏ ਗਏ ਨੇ ਜਿਹੜੇ ਕਰਮਕਾਂਡ ਧਰਮ ਦੇ ਨਾਂ ਦੇ ਉੱਤੇ ਕੀਤੇ ਜਾਂਦੇ ਨੇ। ਉਹਨਾਂ ਦੇ ਵਿੱਚੋਂ ਇੱਕ ਕਰਮਕਾਂਡ ਹੈ ਗਲ ਮਾਲਾ, ਤਿਲਕ ਲਿਲਾਟੰ, ਦੋਏ ਧੋਤੀ, ਬਸਤਰ ਕਪਾਟੰ। ਤੇ ਗੁਰੂ ਸਾਹਿਬ ਨੇ ਅਖੀਰ ਦੇ ਵਿੱਚ ਕਿਹਾ, ਜੇ ਜਾਣਸ ਬ੍ਰਹਮੰ ਕਰਮੰ। ਕਹਿੰਦੇ ਵੀ ਜੇ ਬੰਦਾ ਰੱਬ ਵਾਲੇ ਕੰਮਾਂ ਨੂੰ ਜਾਣਦਾ ਹੋਵੇ ਨਾ, ਵੀ ਰੱਬ ਨੂੰ ਆਹ ਚੀਜ਼ ਚੰਗੀ ਲੱਗਦੀ ਹੈ, ਵੀ ਰੱਬ ਨੂੰ ਕੀ ਚੰਗਾ ਲੱਗਦਾ ਵੀ ਬੰਦਾ ਆਪਣੀ ਜ਼ਿੰਦਗੀ 'ਚ ਚੰਗੇ ਗੁਣ ਧਾਰਨ ਕਰੇ, ਸਤ, ਸੰਤੋਖ, ਦਇਆ, ਧਰਮ, ਧੀਰਜ ਨੂੰ ਆਪਣੀ ਜ਼ਿੰਦਗੀ 'ਚ ਧਾਰਨ ਕਰੇ, ਰੱਬ ਨੂੰ ਆਹ ਚੰਗਾ ਲੱਗਦਾ। ਕਹਿੰਦੇ ਜੇ ਮਨੁੱਖ ਰੱਬ ਵਾਲੇ ਕੰਮਾਂ ਨੂੰ ਜਾਣਦਾ ਹੋਵੇ ਕਿ ਰੱਬ ਨੂੰ ਕੀ ਚੰਗਾ ਲੱਗਦਾ, ਤੇ ਆਪਣੀ ਜ਼ੁਬਾਨ ਤੋਂ ਆਪ ਹੀ ਕਹੇਗਾ ਸਭ ਫੋਕਟ ਨਿਸ਼ਚੋ ਕਰਮੰ, ਕਿ ਜਿੰਨੇ ਵੀ ਕੰਮ ਉੱਪਰ ਗਿਣਾਏ ਗਏ ਨੇ ਨਾ, ਉਹ ਸਾਰੇ ਦੇ ਸਾਰੇ ਕੰਮ ਫੋਕਟ ਨੇ। ਫੋਕਟ ਦਾ ਮਤਲਬ ਕੀ ਹੈ? ਫਾਲਤੂ ਦੇ ਕੰਮ। ਤੇ ਉਹਨਾਂ ਫਾਲਤੂ ਦੇ ਕੰਮਾਂ ਦੇ ਵਿੱਚ ਇੱਕ ਕੰਮ ਹੈ ਗਲ ਮਾਲਾ ਤਿਲਕ ਲਲਾਟੰ, ਗਲੇ 'ਚ ਮਾਲਾ ਪਾਉਣੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਫਾਲਤੂ ਦਾ ਕੰਮ ਹੈ, ਫੋਕਟ ਕੰਮ ਹੈ। ਕਿਉਂ ਜੀ? ਤਸਵੀਰ ਬਣਾਉਣ ਵਾਲੇ ਨੇ ਗਲ 'ਚ ਪਾਈ ਨਾ ਮਾਲਾ, ਗੁਰੂ ਨਾਨਕ ਸਾਹਿਬ ਤਾਂ ਸਹਿਮਤ ਨਹੀਂ ਉਸ ਗੱਲ ਦੇ ਨਾਲ, ਇਹਦਾ ਮਤਲਬ ਤਸਵੀਰ ਸੱਚੀ ਨਹੀਂ। ਵੈਸੇ ਮੈਂ ਤਾਂ ਆਮ ਪੁੱਛਦਾ ਹੁੰਦਾ ਸੰਗਤ ਨੂੰ ਵੀ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੇ ਭਾਈ ਮਰਦਾਨਾ ਜੀ ਪ੍ਰਚਾਰਕ ਦੌਰਿਆਂ ਤੇ ਗਏ, ਉਹਨਾਂ ਕੋਲ ਰਬਾਬ ਸੀਗਾ ਕਿ ਕੈਮਰਾ ਸੀਗਾ? ਕੀ ਸੀਗਾ ਜੀ? ਰਬਾਬ ਹੀ ਸੀ ਨਾ ਭਾਈ ਮਰਦਾਨਾ ਜੀ ਦੇ ਕੋਲ, ਕੈਮਰਾ ਤਾਂ ਨਹੀਂ ਸੀ ਅੱਜ ਵਾਂਗ, ਨਾ ਕੋਈ ਫੋਨ ਸੀਗਾ ਵੀ ਫੋਟੋ ਖਿੱਚ ਲਈ ਹੋਵੇ ਤੇ ਫੇਸਬੁੱਕ ਤੇ ਅਪਲੋਡ ਕਰ ਦਿੱਤੀ ਹੋਵੇ ਤੇ ਸਾਡੇ ਤੱਕ ਪੁੱਜ ਗਈ। ਨਾ ਫੇਸਬੁੱਕ ਸੀ, ਨਾ WhatsApp ਸੀ, ਨਾ ਕੋਈ ਕੈਮਰਾ ਸੀ, ਰਬਾਬ ਸੀ। ਅਤੇ 100 ਕੁ ਸਾਲ ਪਹਿਲਾਂ ਤਸਵੀਰ ਬਣੀ, ਸ਼ਬਦ ਗੁਰੂ ਨਾਲ ਤੋੜ ਕੇ ਸਾਨੂੰ ਤਸਵੀਰ ਵਾਲੇ ਪਾਸੇ ਨੂੰ ਲਾ ਦਿੱਤਾ ਗਿਆ। ਹੋਰ ਪ੍ਰਮਾਣ ਲੈ ਲਓ, ਤਸੱਲੀ ਪੂਰੀ ਹੋਣੀ ਚਾਹੀਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਡੀ ਪੂਰੀ ਤਸੱਲੀ ਕਰਾਉਂਦੀ ਹੈ। ਬਾਣੀ ਦਾ ਇੱਕ ਹੋਰ ਵਾਕ ਪੜ੍ਹੋ, ਮਾਥੇ ਤਿਲਕ, ਅੱਗੇ ਕੀ ਹੈ ਜੀ? ਹੱਥ ਮਾਲਾ ਬਾਨਾ। ਮੱਥੇ ਤੇ ਤਿਲਕ ਤੇ ਹੱਥ ਵਿੱਚ ਮਾਲਾ, ਫੜਾਈ ਨਾ ਤਸਵੀਰ ਦੇ ਹੱਥ 'ਚ ਮਾਲਾ। ਤੇ ਕੀ ਕਹਿੰਦੇ ਗੁਰੂ ਸਾਹਿਬ? ਲੋਗਨ ਰਾਮ ਖਿਲੌਣਾ ਜਾਣਾ। ਵੀ ਜਿਨ੍ਹਾਂ ਨੇ ਮੱਥੇ ਤੇ ਤਿਲਕ ਲਾਇਆ, ਹੱਥ 'ਚ ਮਾਲਾ ਫੜੀ, ਉਹਨਾਂ ਬੰਦਿਆਂ ਨੇ ਰੱਬ ਨੂੰ ਖਿਡੌਣਾ ਸਮਝਿਆ ਹੋਇਆ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਗੁਰੂ ਨਾਨਕ ਪਾਤਸ਼ਾਹ ਰੱਬ ਨੂੰ ਖਿਡੌਣਾ ਸਮਝਦੇ ਹੋਣਗੇ? ਮੈਂ ਤਾਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ ਹੈਗਾ, ਮੈਂ ਤਾਂ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ, ਪਰ ਤਸਵੀਰ ਬਣਾਉਣ ਵਾਲੇ ਨੇ ਇਹ ਗੱਲ ਸਿੱਧ ਕਰਨੀ ਚਾਹੀਦੀ ਹੈ। ਹੋਰ ਪ੍ਰਮਾਣ ਲੈ ਲਓ ਬਾਣੀ ਦਾ, ਗੱਜ ਸਾਡੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨਾ ਜਪ ਮਾਲੀਆਂ, ਗਲੀ ਜਿਨਾ ਜਪ ਮਾਲੀਆਂ, ਗਲ 'ਚ ਮਾਲਾ ਪਾਈ ਹੋਈ, ਗਲੀ ਜਿਨਾ ਜਪ ਮਾਲੀਆਂ, ਲੋਟੇ ਲਾਗੇ ਲੋਟਾ ਵੀ ਰੱਖੇ ਨਾ ਤਸਵੀਰ ਦੇ ਵਿੱਚ, ਲੋਟੇ ਹੱਥ ਨਿਬੱਗ।
ਹੁਣ ਪਾਤਸ਼ਾਹ ਜੀ, ਜਿਨ੍ਹਾਂ ਨੇ ਗਲ 'ਚ ਮਾਲਾ ਪਾਈ ਹੈ, ਜਿਨ੍ਹਾਂ ਨੇ ਲੋਟਾ ਰੱਖਿਆ ਹੈ, ਜਿਨ੍ਹਾਂ ਨੇ ਸਿਰ ਤੇ ਮਾਲਾ ਪਾਈ, ਹੱਥ 'ਚ ਮਾਲਾ ਪਾਈ, ਕੀ ਉਹ ਰੱਬ ਦੇ ਸੰਤ ਹੁੰਦੇ ਨੇ? ਤੁਸੀਂ ਦੱਸੋ। ਤਾਂ ਗੁਰੂ ਸਾਹਿਬ ਦੀ ਬਾਣੀ ਦਾ ਜਵਾਬ ਜੇ, ਓਏ ਹਰ ਕੇ ਸੰਤ ਨਾ ਆਖੀਐ, ਵੀ ਉਹਨਾਂ ਨੂੰ ਰੱਬ ਦੇ ਸੰਤ ਤੇ ਨਹੀਂ ਆਖਿਆ ਜਾ ਸਕਦਾ। ਫਿਰ ਕੌਣ ਨੇ? ਓਏ ਹਰ ਕੇ ਸੰਤ ਨਾ ਆਖੀਐ, ਪੜੋ ਹੁਣ ਕੌਣ ਨੇ? ਬਾਨਾਰਸ ਕੇ ਠੱਗ, ਉਹ ਤੇ ਬਨਾਰਸ ਦੇ ਠੱਗ ਨੇ। ਕੀ ਗੁਰੂ ਸਾਹਿਬ ਵਾਸਤੇ ਆਪਾਂ ਇਹ ਲਫ਼ਜ਼ ਵਰਤ ਸਕਦੇ ਹਾਂ, ਬਨਾਰਸ ਦੇ ਠੱਗ ਵਾਲਾ? ਬਿਲਕੁਲ ਨਹੀਂ ਵਰਤ ਸਕਦੇ। ਪਰ ਤਸਵੀਰ ਬਣਾਉਣ ਵਾਲੇ ਨੇ ਇਹ ਗੱਲ ਸਿੱਧ ਕਰਨੀ ਚਾਹੀਏ। ਹੁਣ ਫੈਸਲਾ ਤੁਸੀਂ ਆਪ ਕਰ ਲਓ, ਫੈਸਲਾ ਤੁਸੀਂ ਆਪ ਕਰ ਲਓ ਵੀ ਸਾਨੂੰ ਕਿਹੜੇ ਪਾਸੇ ਨੂੰ ਲਾ ਦਿੱਤਾ ਗਿਆ। ਮੈਂ ਤੁਹਾਨੂੰ ਮਨਾ ਨਹੀਂ ਕਰਦਾ ਤੁਸੀਂ ਤਸਵੀਰਾਂ ਆਪਣੇ ਘਰ ਦੇ ਵਿੱਚ ਨਾ ਲਾਓ, ਲਾਓ, ਜ਼ਰੂਰ ਲਾਓ, ਤਸਵੀਰਾਂ ਲਾਉਣੀਆਂ ਚਾਹੀਦੀਆਂ ਸਾਨੂੰ, ਪਰ ਪਤਾ ਕਿਹੜੀਆਂ ਤਸਵੀਰਾਂ? ਉਹ ਤਸਵੀਰਾਂ ਲਾਓ ਜਿਨ੍ਹਾਂ ਦੇ ਉੱਤੇ ਸ਼ਬਦ ਲਿਖੇ ਹੋਣ। ਸਾਡੇ ਘਰ 'ਚ ਤਸਵੀਰ ਲੱਗੀ ਹੋਵੇ ਤੇ ਸ਼ਬਦ ਲਿਖਿਆ ਹੋਵੇ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ ਸਭ ਮਹਿ ਰਹਿਆ ਸਮਾਏ, ਥੱਲੇ ਅਰਥ ਲਿਖੇ ਹੋਣ ਨਾਲ। ਲਾਓ ਤਸਵੀਰ, ਮਨਾ ਥੋੜੀ ਨਾ ਕੀਤਾ। ਤਸਵੀਰ ਲਾਓ ਜਿੱਥੇ ਲਿਖਿਆ ਹੋਵੇ ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਥੱਲੇ ਅਰਥ ਲਿਖੇ ਹੋਣ ਪੰਜਾਬੀ ਦੇ ਵਿੱਚ, ਇੰਗਲਿਸ਼ ਦੇ ਵਿੱਚ, ਲਾਓ ਆਪਣੇ ਘਰਾਂ ਦੇ ਵਿੱਚ। ਸੱਚ ਕਰਕੇ ਜਾਣਿਓ, ਜਿਹੜੀ ਤਸਵੀਰ shobha singh ਨੇ ਤਿਆਰ ਕੀਤੀ ਉਹ ਭਾਵੇਂ ਤੁਹਾਡੇ ਘਰ 100 ਸਾਲ ਲੱਗੀ ਰਵੇ, ਤੁਸੀਂ ਥੱਲੇ ਬੈਠੇ ਜਿੰਨੇ ਮਰਜ਼ੀ ਗਲਤ ਕੰਮ ਕਰੀ ਜਾਓ, ਉਹਨੇ ਇੱਕ ਵਾਰੀ ਨਹੀਂ ਬੋਲ ਕੇ ਕਹਿਣਾ ਵੀ ਨਾ ਕਰਿਆ ਕਰੋ। ਥੱਲੇ ਬਹਿ ਕੇ ਭਾਵੇਂ ਕੋਈ ਰਿਸ਼ਵਤਾਂ ਲੈ ਲੇ, ਭਾਵੇਂ ਕੋਈ ਠੱਗੀਆਂ ਮਾਰ ਲਵੇ, ਭਾਵੇਂ ਕੋਈ ਚੋਰੀਆਂ ਕਰੀ ਜਾਵੇ, ਉਹਨੇ ਨਹੀਂ ਕਹਿਣਾ। ਪਰ ਜਦੋਂ ਬਾਣੀ ਦਾ ਸ਼ਬਦ ਲੱਗਾ ਹੋਏਗਾ ਨਾ ਕਿਤੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ, ਥੱਲੇ ਬੈਠਾ ਬੰਦਾ ਰਿਸ਼ਵਤ ਜੇ ਲਊਗਾ ਨਾ, ਤੇ ਇੱਕ ਵਾਰੀ ਧਿਆਨ ਚਲਿਆ ਗਿਆ ਕਿਤੇ ਉਸ ਤਸਵੀਰ ਦੇ ਵੱਲ, ਤੇ ਮੂੰਹ ਤੇ ਚੰਡ ਹੀ ਪੈਣੀ ਹੈ ਫਿਰ ਵੀ, ਆਹ ਵੇਖੋ ਗੁਰੂ ਸਾਹਿਬ ਹੁਣ ਕੀ ਕਹਿ ਰਹੇ ਤੇ ਮੈਂ ਕੀ ਕਰਦਾ ਪਿਆ। ਹੋਣਾ ਨਾ ਫਿਰ ਇਦਾਂ। ਫਿਰ ਇਸੇ ਕਰਕੇ ਬੰਦਾ ਕਹਿੰਦਾ ਰਿਸ਼ਵਤ ਲੈਣੋਂ ਤੇ ਹਟ ਨਹੀਂ ਸਕਦੇ, ਠੱਗੀਆਂ ਤੇ ਚੋਰੀਆਂ ਕਰਨੋਂ ਹਟ ਨਹੀਂ ਸਕਦੇ। ਇਸ ਕਰਕੇ ਬਾਣੀ ਦੀਆਂ ਤੁਕਾਂ ਰਹਿਣ ਦਿਓ। ਆਹ ਤਸਵੀਰ ਵਾਲਾ ਬਾਬਾ ਵਧੀਆ, ਇਹ ਕੁਛ ਨਹੀਂ ਕਹਿੰਦਾ, ਇਹ ਲੱਗਾ ਰਹਿੰਦਾ ਕੰਧ ਦੇ ਉੱਤੇ ਚੁੱਪ ਕਰਕੇ, ਇਹ ਕੁਛ ਨਹੀਂ ਕਹਿੰਦਾ, ਇਹ ਕੁਛ ਨਹੀਂ ਕਹਿੰਦਾ। ਧੂਫ ਅਸੀਂ ਬਾਲ ਦਿੰਨੇ ਆ, ਅਗਰਬੱਤੀ ਅਸੀਂ ਬਾਲ ਦਿੰਨੇ ਆ, ਜੋਤਾਂ ਅਸੀਂ ਜਗਾ ਦਿੰਨੇ ਆ, ਇਹਨੇ ਅੱਜ ਤੱਕ ਸਾਨੂੰ ਕੁਝ ਨਹੀਂ ਕਿਹਾ, ਪਰ ਬਾਣੀ ਤੇ ਮੂੰਹ ਤੇ ਚਪੇੜਾਂ ਮਾਰਦੀ ਹੈ। ਮਾਫ ਕਰਿਓ, ਬਹੁਤੇ ਲੋਕ ਸਾਡੇ ਇਸੇ ਕਰਕੇ ਬਾਣੀ ਤੋਂ ਦੂਰ ਹੋ ਗਏ, ਕਿਉਂਕਿ ਅਸੀਂ ਸੁਧਰਨ ਵਾਸਤੇ ਤਿਆਰ ਨਹੀਂ ਹੈਗੇ। ਸਾਨੂੰ ਤਾਂ ਸਾਡਾ ਗੁਰੂ ਵੀ ਉਵੇਂ ਦਾ ਚਾਹੀਦਾ ਜਿਹੜਾ ਸਾਡੇ ਵਰਗਾ ਹੀ ਹੋਵੇ। ਮਾਫ ਕਰਿਓ, ਗੁਰੂ ਸਾਡੇ ਵਰਗਾ ਨਹੀਂ ਹੋ ਸਕਦਾ, ਸਾਨੂੰ ਗੁਰੂ ਵਰਗਾ ਹੋਣਾ ਪਏਗਾ। ਗੁਰੂ ਸਾਡੇ ਵਰਗਾ ਨਹੀਂ ਹੋ ਸਕਦਾ, ਸਾਨੂੰ ਗੁਰੂ ਵਰਗਾ ਹੋਣਾ ਪਏਗਾ। ਤੇ ਜਦ ਤੱਕ ਅਸੀਂ ਗੁਰੂ ਨੂੰ ਆਪਣੇ ਵਰਗਾ ਬਣਾਉਣਾ ਚਾਹਾਂਗੇ, ਤਦ ਤੱਕ ਇੱਕੋ ਗੱਲ ਇਹ ਚੇਤੇ ਰੱਖਿਓ, ਗੁਰੂ ਸਾਹਿਬ ਨੇ ਬਾਣੀ ਚ ਆਖੀ, ਜਬ ਇਨ ਆਪਣੀ ਆਪਣੀ ਧਾਰੀ ਤਬ ਇਸਕੋ ਹੈ ਮੁਸ਼ਕਲ ਭਾਰੀ।
ਤਦ ਤੱਕ ਮੁਸ਼ਕਲ ਤੋਂ ਨਹੀਂ ਬਚਿਆ ਜਾ ਸਕਦਾ ਜਦ ਤੱਕ ਅਸੀਂ ਇਸ ਪਾਸੇ ਨੂੰ ਤੁਰੇ ਹਾਂ। ਜੇ ਮੁਸ਼ਕਲ ਤੋਂ ਬਚਣਾ ਚਾਹੁੰਦੇ ਹਾਂ ਤੇ ਗੁਰੂ ਨੂੰ ਸਮਰਪਿਤ ਹੋ ਜਾਈਏ। ਇੱਕ ਅਖੀਰ 'ਚ ਗੱਲ ਹੋਰ ਕਰਾਂ ਇਸੇ ਤਸਵੀਰ ਨੂੰ ਲੈ ਕੇ। ਇੱਕ ਕਿਤਾਬ ਜੇ ਤੁਹਾਨੂੰ ਮਿਲ ਜਾਵੇ, ਤੁਹਾਡੇ ਤੋਂ ਤਾਂ ਅੰਮ੍ਰਿਤਸਰ ਮਿਲ ਹੀ ਜਾਣੀ ਹੈ ਕਿਤਾਬ। ਉਸ ਕਿਤਾਬ ਦਾ ਨਾਮ ਹੈ ਆਰਟ ਤੋਂ ਬੰਦਗੀ ਤੱਕ। ਕੀ ਨਾਮ ਹੈ ਜੀ? ਆਰਟ ਤੋਂ ਬੰਦਗੀ ਤੱਕ। ਜੇ ਕਿਸੇ ਨੂੰ ਕਿਤਾਬ ਮਿਲੇ ਤਾਂ ਲੈ ਕੇ ਪੜ੍ਹਿਓ ਜ਼ਰੂਰ। ਉਹਦੇ ਵਿੱਚ ਇੱਕ ਚੈਪਟਰ ਹੈ, ਉਸ ਚੈਪਟਰ ਦਾ ਨਾਮ ਹੈ ਹਰਦੇਵ ਸਿੰਘ ਆਰਟਿਸਟ। ਉਸ ਚੈਪਟਰ ਨੂੰ ਪੜ੍ਹਿਓ। ਉਸ ਚੈਪਟਰ ਦੇ ਵਿੱਚ ਇੱਕ ਗੱਲ ਬੜੀ ਵਧੀਆ ਲਿਖੀ ਹੈ। ਜਦੋਂ shobha singh ਨੇ ਇਹ ਤਸਵੀਰ ਤਿਆਰ ਕੀਤੀ ਨਾ, ਦਿੱਲੀ ਦੀ ਗੱਲ ਹੈ, ਤਸਵੀਰ ਤਿਆਰ ਕੀਤੀ ਤੇ ਤਸਵੀਰ ਨੂੰ ਤਿਆਰ ਕਰਨ ਤੋਂ ਬਾਅਦ ਤਸਵੀਰ ਦੀ ਘੁੰਡ ਚੁਕਾਈ ਕਰਾਉਣ ਵਾਸਤੇ ਇਹ ਭਾਈ ਵੀਰ ਸਿੰਘ ਹੋਣਾ ਦੇ ਕੋਲ ਨਾ ਤਸਵੀਰ ਲੈ ਕੇ ਗਿਆ। ਭਾਈ ਵੀਰ ਸਿੰਘ ਦਿੱਲੀ ਕਿਸੇ ਦੇ ਘਰ ਰੁਕੇ ਹੋਏ। shobha singh ਨੇ ਤਸਵੀਰ ਬਣਾਈ, ਇਹ ਲੈ ਗਿਆ ਤੇ ਨਾਲ ਨਾ ਕੁਝ ਪ੍ਰੈਸ ਵਾਲੇ ਲੈ ਗਿਆ, ਅਖਬਾਰਾਂ ਵਾਲੇ ਜਿਹੜੇ ਹੁੰਦੇ ਨੇ, ਅਖਬਾਰਾਂ ਵਾਲਿਆਂ ਨੂੰ ਆਪਣੇ ਨਾਲ ਲੈ ਗਿਆ ਵੀ ਭਾਈ ਵੀਰ ਸਿੰਘ ਜਦੋਂ ਘੁੰਡ ਚੁਕਾਈ ਕਰਨਗੇ ਤੇ ਮੇਰੇ ਬਾਰੇ ਚ ਦੋ ਚਾਰ ਲਫ਼ਜ਼ ਨੇ ਜਿਹੜੇ ਉਹ ਚੰਗੇ ਚੰਗੇ ਕਹਿ ਦੇਣਗੇ ਤੇ ਕੱਲ੍ਹ ਨੂੰ ਅਖਬਾਰ 'ਚ ਮੇਰੀ ਖਬਰ ਲੱਗੂਗੀ। ਹੁਣ ਇਹ ਭਾਈ ਵੀਰ ਸਿੰਘ ਉਹਨਾਂ ਦੇ ਕੋਲ ਤਸਵੀਰ ਲੈ ਕੇ ਗਿਆ। ਭਾਈ ਵੀਰ ਸਿੰਘ ਜੀ ਨੇ ਜਦੋਂ ਕੱਪੜਾ ਚੁੱਕਿਆ ਉੱਪਰੋਂ ਦੀ, ਤਸਵੀਰ ਦੇ ਉੱਪਰੋਂ ਕੱਪੜਾ ਚੁੱਕਿਆ, ਵੇਖਿਆ, ਵੇਖਦੇ ਸਾਰ ਹੀ ਕੱਪੜਾ ਥੱਲੇ ਕੀਤਾ ਤੇ ਇਹ ਗੱਲ ਕਹਿ ਦਿੱਤੀ, ਗੁਰੂ ਨਾਨਕ ਨਹੀਂ। ਕੀ ਆਖਿਆ? ਗੁਰੂ ਨਾਨਕ ਨਹੀਂ। ਕੱਪੜਾ ਥੱਲੇ ਰੱਖ ਦਿੱਤਾ। shobha singh ਨੂੰ ਮਿਰਚਾਂ ਲੱਗੀਆਂ ਉੱਥੇ ਬੜੀਆਂ, ਬੜਾ ਦੁਖੀ ਹੋਇਆ ਉਹ, ਉਹਨੂੰ ਮਿਰਚਾਂ ਲੱਗੀਆਂ, ਬੜਾ ਪਰੇਸ਼ਾਨ ਹੋਇਆ, ਗੁੱਸੇ ਦੇ ਵਿੱਚ ਆ ਗਿਆ। ਗੁੱਸੇ ਦੇ ਵਿੱਚ ਆ ਕੇ ਨਾ ਅਵਾ ਤਵਾ ਬੋਲਦਾ ਹੋਇਆ ਉਸ ਕਮਰੇ ਦੇ ਵਿੱਚੋਂ ਬਾਹਰ ਨਿਕਲਿਆ। ਉਸੇ ਕਮਰੇ ਦੇ ਵਿੱਚ ਹਰਦੇਵ ਸਿੰਘ ਆਰਟਿਸਟ ਵੀ ਬੈਠਾ ਹੋਇਆ ਸੀਗਾ। ਹਰਦੇਵ ਸਿੰਘ ਆਰਟਿਸਟ ਵੀ ਉੱਥੇ ਹੀ ਬੈਠਾ ਸੀ। shobha singh ਬਾਹਰ ਨਿਕਲਿਆ, ਹਰਦੇਵ ਸਿੰਘ ਉਹਦੇ ਪਿੱਛੇ ਪਿੱਛੇ ਗਿਆ। shobha singh ਨੂੰ ਆਵਾਜ਼ ਮਾਰ ਕੇ ਕਹਿੰਦਾ, shobha singh ਰੁਕ, ਤੇਰੇ ਨਾਲ ਗੱਲ ਕਰਨੀ ਹੈ। shobha singh ਮੁੜਿਆ ਤੇ ਮੁੜਦੇ ਸਾਰ ਹਰਦੇਵ ਸਿੰਘ ਨੂੰ ਪਤਾ ਕੀ ਕਹਿੰਦਾ? ਭਾਈ ਵੀਰ ਸਿੰਘ ਦੇ ਬਾਰੇ 'ਚ ਗੱਲ ਕਰਦਾ, ਕਹਿੰਦਾ ਭਾਈ ਵੀਰ ਸਿੰਘ ਨੂੰ ਕੀ ਪਤਾ ਕਲਾਕਾਰੀ ਕੀ ਹੁੰਦੀ ਹੈ, ਮੈਂ ਇੰਨੀ ਮਿਹਨਤ ਦੇ ਨਾਲ ਗੁਰੂ ਨਾਨਕ ਨੂੰ ਤਿਆਰ ਕੀਤਾ, ਇਹਨੂੰ ਕੀ ਪਤਾ ਕਲਾਕਾਰੀ ਕੀ ਹੁੰਦੀ ਹੈ। ਹਰਦੇਵ ਸਿੰਘ ਨੇ ਅੱਗੇ ਉਹ ਗੱਲ ਆਖੀ ਵੀ shobha singh, ਤੇਰੀ ਇੰਨੀ ਔਕਾਤ ਹੈ ਕਿ ਤੂੰ ਗੁਰੂ ਨਾਨਕ ਨੂੰ ਤਿਆਰ ਕਰ ਲਵੇਂ? ਤੇਰੀ ਇੰਨੀ ਔਕਾਤ ਹੈ? ਹੁਣ ਉਹ ਜਿਹੜੀ ਗੱਲ ਉੱਥੇ ਲਿਖੀ ਮੈਂ ਉਹ ਕਹਿਣ ਲੱਗਾ। ਹਰਦੇਵ ਸਿੰਘ ਆਰਟਿਸਟ ਨੇ ਗੱਲ ਆਖੀ, ਕਹਿੰਦਾ ਚੱਲ ਮੈਂ ਮੰਨਿਆ ਭਾਈ ਵੀਰ ਸਿੰਘ ਨੂੰ ਨਹੀਂ ਪਤਾ ਕਲਾਕਾਰੀ ਕੀ ਹੁੰਦੀ ਹੈ, ਮੈਨੂੰ ਤੇ ਪਤਾ ਨਾ, ਮੈਂ ਵੀ ਇੱਕ ਆਰਟਿਸਟ ਹਾਂ, ਮੈਨੂੰ ਤੇ ਪਤਾ ਨਾ ਕਲਾਕਾਰੀ ਕੀ ਹੁੰਦੀ ਹੈ। ਹਰਦੇਵ ਸਿੰਘ ਕਹਿੰਦਾ ਤੂੰ ਕੀ ਸੋਚਦਾ ਹੈ ਵੀ ਤੂੰ ਇੱਕ ਮੂੰਹ ਲੈ ਲਿਆ, ਉਸ ਮੂੰਹ ਨੂੰ ਤੂੰ ਥੱਲੇ ਦਾੜ੍ਹੀ ਲਾ ਦਿੱਤੀ, ਅੱਖਾਂ ਜਿਹੜੀਆਂ ਨੇ ਮਧੂਬਾਲਾ ਦੀਆਂ ਲਾ ਦਿੱਤੀਆਂ ਤੇ ਬੁੱਲ ਨੇ ਜਿਹੜੇ ਤੂੰ ਨਰਗਿਸ ਦੇ ਲਾ ਦਿੱਤੇ, ਉੱਤੇ ਤੂੰ ਪੱਗ ਰੱਖ ਦਿੱਤੀ। ਇਹ ਉਸ ਸਮੇਂ ਦੀ ਬਾਲੀਵੁੱਡ ਦੀਆਂ ਹੀਰੋਇਨਾਂ ਸੀ ਨਰਗਿਸ ਤੇ ਮਧੂਬਾਲਾ। ਇਹੀ ਲਫ਼ਜ਼ ਉੱਥੇ ਲਿਖੇ ਨੇ, ਪੜ੍ਹ ਲਿਓ ਭਾਵੇਂ ਜਾ ਕੇ ਖੁਦ ਕਿਤਾਬ ਦੇ ਵਿੱਚ, ਵੀ ਅੱਖਾਂ ਤੂੰ ਮਧੂਬਾਲਾ ਦੀਆਂ ਲਾਤੀਆਂ, ਬੁੱਲ ਨਰਗਿਸ ਦੇ ਲਾਤੇ, ਉੱਤੇ ਤੂੰ ਪੱਗ ਰੱਖ ਦਿੱਤੀ, ਥੱਲੇ ਦਾੜ੍ਹੀ ਲਾਤੀ, ਤੂੰ ਕੀ ਸੋਚਦਾ ਤੂੰ ਏਦਾਂ ਗੁਰੂ ਨਾਨਕ ਤਿਆਰ ਕਰ ਲੇਗਾ? ਤੇਰੀ ਔਕਾਤ ਕੀ ਹੈ ਤੂੰ ਗੁਰੂ ਨਾਨਕ ਤਿਆਰ ਕਰ ਲਵੇਂ?
ਗੁਰੂ ਨਾਨਕ ਨੂੰ ਤਿਆਰ ਕਰਨ ਵਾਲਾ ਉਹ ਮਾਲਕ ਹੈ। ਤੇਰੇ ਵੱਸ ਦੀ ਗੱਲ ਨਹੀਂ ਸ਼ੋਭਾ ਸਿਆਂ, ਤੇਰੇ ਕੋਲੋਂ ਕੁਝ ਨਹੀਂ ਹੋਣਾ। ਪਰ ਵੇਖੋ ਕਿੰਨੀ ਤਰਾਸਦੀ ਹੈ ਮੇਰੀ ਕੌਮ ਦੀ ਕਿ ਅੱਜ ਬਾਣੀ ਦੀਆਂ ਪੋਥੀਆਂ ਤਾਂ ਸਾਡੇ ਘਰ ਵਿੱਚ ਲੱਭਦੀਆਂ ਨਹੀਂ, ਪਰ ਨਕਲੀ ਗੁਰੂ ਜਿਹੜਾ ਉਹਨੂੰ ਸਾਂਭੀ ਬੈਠੇ ਆ। ਤਾਂ ਹੀ ਤੇ ਦੁਖੀ ਆ ਅੱਜ, ਤਾਂ ਹੀ ਤੇ ਪਰੇਸ਼ਾਨ ਆ। ਇੱਕ ਗੱਲ ਗੁਰੂ ਸਵਾਰਿਓ ਸੱਚ ਕਰਕੇ ਜਾਣਿਓ, ਜਿਸ ਦਿਨ ਸਾਡੇ ਘਰ ਦੇ ਵਿੱਚ ਗੁਰਬਾਣੀ ਦੀ ਵਿਚਾਰ ਆ ਜਾਵੇਗੀ ਨਾ, ਸਾਡੇ ਬੱਚਿਆਂ ਦੇ ਵਿੱਚੋਂ ਹੀ ਤੁਹਾਨੂੰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਿਸਣੇ ਸ਼ੁਰੂ ਹੋ ਜਾਣਗੇ। ਜਿਸ ਦਿਨ ਸਾਡੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰ ਹੋਏਗੀ। ਪਰ ਜਦ ਤੱਕ ਤਸਵੀਰਾਂ ਨੇ ਤਦ ਤੱਕ ਗੱਲ ਨਹੀਂ ਬਣਨੀ। ਕਈ ਲੋਕ ਇਹ ਕਹਿ ਦਿੰਦੇ ਨੇ ਜੀ, ਫਿਰ ਜੀ ਆਪਣੇ ਬੱਚਿਆਂ ਨੂੰ ਦੱਸੀਏ ਕਿਵੇਂ, ਆਪਣੇ ਬੱਚਿਆਂ ਨੂੰ ਦੱਸੀਏ ਕਿਵੇਂ ਵੀ ਸਾਡਾ ਗੁਰੂ ਕੌਣ ਹੈ? ਉਹਦੇ ਵਾਸਤੇ ਤਾਂ ਕਹਿੰਦੇ ਤਸਵੀਰ ਵਿਖਾਉਣੀ ਪੈਂਦੀ ਹੈ ਨਾ ਬੱਚੇ ਨੂੰ ਦੱਸਣ ਵਾਸਤੇ। ਕਈਆਂ ਦਾ ਐਕਸਕਿਊਜ਼ ਹੁੰਦਾ ਹੈ। ਮੈਂ ਉਹਨਾਂ ਨੂੰ ਬੇਨਤੀ ਕਰਦਾ ਹੁੰਦਾ ਵੀ ਇਸਲਾਮ ਨੂੰ 1400 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਇਸਲਾਮ ਨੂੰ 1400 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਅੱਜ ਤੱਕ ਉਹਨਾਂ ਨੇ ਹਜ਼ਰਤ ਮੁਹੰਮਦ ਸਾਹਿਬ ਦੀ ਤਸਵੀਰ ਨਹੀਂ ਬਣਨ ਦਿੱਤੀ। ਅੱਜ ਤੱਕ ਹਜ਼ਰਤ ਮੁਹੰਮਦ ਸਾਹਿਬ ਦੀ ਤਸਵੀਰ ਨਹੀਂ ਬਣਨ ਦਿੱਤੀ। ਉਹਨਾਂ ਨੇ ਹਜ਼ਰਤ ਮੁਹੰਮਦ ਸਾਹਿਬ ਬਾਰੇ ਕਿਵੇਂ ਦੱਸਿਆ ਹੋਏਗਾ? ਅਗਲਿਆਂ ਨੇ ਆਪਣੇ ਬੱਚੇ ਨੂੰ ਕੁਰਾਨ ਪੜ੍ਹਾਈ, ਕੁਰਾਨ ਕੰਠ ਕਰਾ ਦਿੱਤੀ, ਕੁਰਾਨ ਦੇ ਅਰਥ ਸਮਝਾਏ। ਮਾਫ ਕਰਿਓ, ਸਾਡਾ ਹਿਸਾਬ ਪਤਾ ਕੀ ਰਹਿ ਗਿਆ? ਉਹਨਾਂ ਨੇ ਤੇ ਇਸ ਤਰ੍ਹਾਂ ਹਜ਼ਰਤ ਮੁਹੰਮਦ ਸਾਹਿਬ ਨਾਲ ਸਾਂਝ ਪਵਾ ਦਿੱਤੀ ਆਪਣੇ ਬੱਚੇ ਦੀ। ਸਾਡਾ ਹਿਸਾਬ ਇਹ ਰਹਿ ਗਿਆ, ਅਸੀਂ ਇਹੀ ਕਹਿੰਦੇ ਰਹਿ ਗਏ, ਬੇਟਾ ਬਾਬਾ ਜੀ ਕੋਲ ਜਾਇਆ ਕਰੋ, ਅਗਰਬੱਤੀ ਜਗਾਤੀ, ਧੂਫ ਧੁਖਾ ਦਿੱਤੇ। ਮਾਫ ਕਰਿਓ, ਜਪਜੀ ਸਾਹਿਬ ਦੀ ਬਾਣੀ ਆਪਣੇ ਬੱਚੇ ਨੂੰ ਪੜ੍ਹਾਉਣੀ ਭੁੱਲ ਗਏ, ਸੁਖਮਨੀ ਸਾਹਿਬ ਦੀ ਬਾਣੀ ਆਪਣੇ ਬੱਚੇ ਨੂੰ ਪੜ੍ਹਾਉਣੀ ਭੁੱਲ ਗਏ, ਆਸਾ ਕੀ ਵਾਰ ਦੀ ਬਾਣੀ ਦੇ ਅਰਥ ਕਰਕੇ ਆਪਣੇ ਬੱਚੇ ਨੂੰ ਆਪਾਂ ਦੱਸਣਾ ਹੀ ਭੁੱਲ ਗਏ। ਇਹ ਸਾਡੀ ਕੌਮ ਦਾ ਹਾਲ ਹੈ ਅੱਜ ਦੇ ਟਾਈਮ 'ਚ ਜੋ ਚੱਲਦਾ ਪਿਆ। ਤੁਸੀਂ ਗੌਰ ਕਰਿਓ ਜਰਾ। ਤੁਸੀਂ ਇੱਕ ਗੱਲ ਹੋਰ ਵੇਖਿਓ, ਜਿਹੜੇ ਤੁਹਾਡੇ ਚੋਂ ਇੰਟਰਨੈਟ ਦੀ ਵਰਤੋਂ ਕਰਦੇ ਨੇ ਨਾ, ਗੂਗਲ ਦੇ ਉੱਤੇ ਜਾਇਓ, ਮੇਰੇ ਨੌਜਵਾਨ ਵੀਰ ਤੇ ਕਰਦੇ ਹੀ ਨੇ, ਗੂਗਲ ਦੇ ਉੱਤੇ ਕਦੀ ਜਾਇਓ ਤੇ ਉੱਥੇ ਲਿਖਿਓ ਗੁਰੂ ਨਾਨਕ ਸਾਹਿਬ ਫੋਟੋਜ਼, ਇਹ ਲਿਖ ਕੇ ਨਾ ਸਰਚ ਕਰਿਓ। ਤੁਸੀਂ ਗੌਰ ਕਰਿਓ, ਤੁਹਾਨੂੰ ਇੱਕ ਤਰ੍ਹਾਂ ਦੀ ਫੋਟੋ ਨਹੀਂ ਮਿਲੇਗੀ, ਤੁਹਾਨੂੰ ਕਈ ਤਰ੍ਹਾਂ ਦੀ ਫੋਟੋ ਮਿਲੇਗੀ, ਕਈ ਤਰ੍ਹਾਂ ਦੀ ਫੋਟੋ। ਬੰਦਾ ਇੱਕ ਹੋਵੇ, ਉਹਦੀ ਸ਼ਕਲ ਇੱਕੋ ਹੀ ਹੁੰਦੀ ਹੈ ਨਾ ਕਿ ਵੱਖਰੀਆਂ ਵੱਖਰੀਆਂ ਹੁੰਦੀਆਂ ਨੇ? ਪਰ ਜਦੋਂ ਤੁਸੀਂ ਗੂਗਲ ਤੇ ਸਰਚ ਕਰੋਗੇ, ਤੁਹਾਨੂੰ ਕਈ ਤਰ੍ਹਾਂ ਦੀ ਫੋਟੋ ਮਿਲਣਗੀਆਂ ਉੱਥੇ ਜਾ ਕੇ। ਹੋਇਆ ਪਤਾ ਕੀ, ਜਦੋਂ ਪਹਿਲੀ ਫੋਟੋ ਬਣੀ ਬੜੀ ਵਿਕੀ, ਮਾਰਕੀਟ ਦੇ ਵਿੱਚ ਬਹੁਤ ਵਿਕੀ। ਬਿਜ਼ਨਸਮੈਨ ਲੋਕ ਜਿਹੜੇ ਸੀਗੇ ਉਹਨਾਂ ਨੇ ਕਿਹਾ ਵੀ ਇਹ ਕੰਮ ਤੇ ਬੜਾ ਵਧੀਆ। ਦੂਜਾ ਚਿੱਤਰਕਾਰ ਆਇਆ, ਉਹ ਕਹਿੰਦਾ ਮੈਂ ਵੀ ਬਣਾਵਾਂ ਫੋਟੋ। ਹੁਣ ਜੇ ਉਹ ਸੇਮ ਪਹਿਲੇ ਵਾਲੇ ਵਰਗੀ ਬਣਾਉਂਦਾ ਤੇ ਉਹਦੀ ਓਨੀ ਵਿਕਣੀ ਨਹੀਂ। ਉਹਨੇ ਕਿਹਾ ਥੋੜ੍ਹੀ ਜਿਹੀ ਡਿਫਰੈਂਟ ਕਰ ਦਿਓ ਉਹਦੇ ਨਾਲੋਂ, ਥੋੜ੍ਹੀ ਜਿਹੀ ਵੱਖਰੀ ਕਰ ਦਿਓ। ਉਹਨੇ ਥੋੜ੍ਹੀ ਜਿਹੀ ਵੱਖਰੀ ਬਣਾ ਕੇ ਮਾਰਕੀਟ 'ਚ ਭੇਜੀ, ਉਹਦੀ ਵੀ ਧੜਾ ਧੜ ਵਿਕੀ। ਤੀਜਾ ਆਇਆ, ਤੀਜੇ ਨੇ ਕਿਹਾ ਹੋਰ ਥੋੜ੍ਹੀ ਜਿਹੀ ਵੱਖਰੀ ਕਰ ਦਿਓ, ਉਹਦੀ ਵੀ ਬਹੁਤ ਵਿਕੀ। ਚੌਥਾ ਆਇਆ, ਹੋਰ ਥੋੜ੍ਹੀ ਜਿਹੀ ਵੱਖਰੀ ਕਰ ਦਿਓ। ਕਰਦੇ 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 ਪਤਾ ਨਹੀਂ ਕੀ ਕੁਝ ਬਣਾ ਛੱਡਿਆ। ਤੇ ਹੁਣ ਉਹ ਕਿੰਨੀਆਂ ਤਰ੍ਹਾਂ ਦੀਆਂ ਫੋਟੋਆਂ, ਮੇਰੇ ਖਿਆਲ 100-150 ਤੋਂ ਜ਼ਿਆਦਾ ਹੀ ਫੋਟੋਆਂ ਹੋਣੀਆਂ, ਸਾਰਿਆਂ 'ਚ ਵੱਖਰਾ ਵੱਖਰਾ ਸਰੂਪ, ਵੱਖਰਾ ਵੱਖਰਾ। ਇੱਥੋਂ ਹੀ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਸਾਨੂੰ ਕਿਹੜੇ ਪਾਸੇ ਨੂੰ ਲਾਇਆ ਜਾ ਰਿਹਾ। ਇਸ ਗੱਲ ਨੂੰ ਆਪਣੇ ਪੱਲੇ ਬੰਨੀਏ। ਫਿਰ ਇੱਕ ਵਾਰੀ ਰਿਪੀਟ ਕਰ ਲਓ, ਸਾਡਾ ਗੁਰੂ ਕੌਣ ਹੈ? ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ।
ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ।
ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ।
ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ।
ਬਸ ਇਹ ਗੱਲ ਚੇਤੇ ਰੱਖਣ ਵਾਲੀ ਹੈ, ਸਾਡਾ ਗੁਰੂ ਬਾਣੀ ਗੁਰੂ ਹੈ, ਹੋਰ ਸਾਡਾ ਕੋਈ ਗੁਰੂ ਨਹੀਂ ਹੈ। ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਹੀ ਸਾਡੇ ਗੁਰੂ ਨੇ, ਹੋਰ ਦੂਜਾ ਤੀਜਾ ਸਾਡਾ ਕੋਈ ਗੁਰੂ ਨਹੀਂ। ਸਾਡਾ ਗੁਰੂ ਇੱਕੋ ਹੀ ਹੈ, ਸਾਡਾ ਦਾਤਾ ਇੱਕੋ ਹੀ ਹੈ। ਦੱਦਾ ਦਾਤਾ ਏਕ ਹੈ, ਸਭ ਕਉ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਤਾਂ ਗੁਰੂ ਸਾਹਿਬ ਕਹਿੰਦੇ ਨੇ, ਬੁੱਤ ਪੂਜ ਪੂਜ ਹਿੰਦੂ ਮੂਏ, ਹਿੰਦੂ ਵੀਰ ਮਰਿਆ ਪਿਆ। ਝਾਤ ਮਾਰ ਕੇ ਵੇਖੀਏ ਕਿਤੇ ਅੱਜ ਅਸੀਂ ਤਾਂ ਨਹੀਂ ਆਤਮਿਕ ਤੌਰ ਤੇ ਮਰੇ ਪਏ।